ਕਿਰਪਾ ਕੀਜੈ, ਕਿਰਪਾ ਕੀਜੈ ਦਾਸ ਪਰ, ਕਿਰਪਾ, ਕਿਰਪਾ ਕੀਜੈ, ਕਿਰਪਾ ਕੀਜੈ ਦਾਸ ਪਰ। ਕੁੰਟ ਨਿਵਾਉ ਚਾਰ, ਨਾਮ ਤਿਹਾਰੋ ਜੋ ਜਪੈ, ਭੈ ਸਿੰਧ ਭਵ ਪਾਰ। ਨਾਮ ਤਿਹਾਰੋ ਜੋ ਜਪੈ, ਭੈ ਸਿੰਧ ਭਵ ਪਾਰ। ਹੋ।
ਧੰਨ ਮੇਰੇ ਚੋਜੀ ਪ੍ਰੀਤਮ ਜੀ, ਤੇਰੇ ਜਿਹਾ ਕੋਈ ਜਗ ਤੇ ਹੋਰ ਨਹੀਂ। ਧੰਨ ਮਾਂ ਗੁਜਰੀ ਜਿਸ ਜਨਮ ਦਿੱਤਾ, ਐਸਾ ਮਾਂ ਜੰਮਣਾ ਹੋਰ ਨਹੀਂ।
ਇੱਕ ਕਿਣਕਾ ਬਖਸ਼ੋ ਰਹਿਮਤ ਦਾ, ਇੱਕ ਕਿਣਕਾ ਬਖਸ਼ੋ ਰਹਿਮਤ ਦਾ, ਤੇਰੇ ਜਸ ਸੀਸ ਝੁਕਾਵਾਂ ਮੈਂ। ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਉਹ ਤੁਸੀਂ ਛੋਟੀ ਉਮਰੇ ਬਾਪੂ ਨੂੰ, ਤੁਸੀਂ ਛੋਟੀ ਉਮਰੇ ਬਾਪੂ ਨੂੰ ਹੱਸ ਦਿੱਲੀ ਦੇ ਵੱਲ ਤੋਰ ਦਿੱਤਾ। ਚੜ੍ਹਿਆ ਆ ਹੜ੍ਹ ਜੋ ਜ਼ੁਲਮਾਂ ਦਾ, ਲਾ ਸੀਸ ਪਿਤਾ ਦਾ ਮੋੜ ਦਿੱਤਾ।
ਇਹ ਤੇਰੀ ਸੋਚ ਨਿਰਾਲੀ ਨੂੰ ਤੱਕ ਵਾਰੀ ਸਦਕੇ ਜਾਵਾਂ ਮੈਂ। ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਓ ਬਾਈ ਧਾਰ ਪਹਾੜੀਏ ਰਾਜੇ ਜੋ, ਬਾਈ ਧਾਰ ਪਹਾੜੀਏ ਰਾਜੇ ਜੋ, ਤੱਕ ਕਿਉਂ ਈਰਖਾ ਕਰਦੇ ਰਹਿ, ਤੱਕ ਤੇਰੀ ਚੜ੍ਹਤ ਅਨੋਖੀ ਨੂੰ, ਜੋ ਮਨ ਹੀ ਮਨ ਵਿੱਚ ਸੜਦੇ ਰਹਿ।
ਤੇਰੇ ਉਸ ਰੋਬ ਨਵਾਬੀ ਨੂੰ ਕਿਸ ਸ਼ਬਦਾਂ ਦੇ ਵਿੱਚ ਗਾਵਾਂ ਮੈਂ। ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਉਹਦੇ ਅੰਮ੍ਰਿਤ ਖੰਡੇ ਬਾਟੇ ਦਾ, ਦੇ ਅੰਮ੍ਰਿਤ ਖੰਡੇ ਬਾਟੇ ਦਾ, ਗਿੱਦੜਾਂ ਤੋਂ ਸ਼ੇਰ ਬਣਾ ਦਿੱਤੇ ਨੀ। ਧਰਮ ਦੀ ਡੂੰਘੀ ਰੱਖਣ ਲਈ ਪੁੱਤ ਦੇਸ਼ ਦੇ ਲੇਖੇ ਲਾ ਦਿੱਤੇ।
ਕਰ ਜਾ ਕਰਤਾਰ ਦਾ ਸਿਰ ਮੇਰੇ, ਕਰ ਜਾ ਕਰਤਾਰ ਦਾ ਸਿਰ ਮੇਰੇ ਹੱਕ ਆਖਿਆ ਏਦਾਂ ਲਾਵਾਂ ਮੈਂ। ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਉਹ ਕਹਿਰਾਂ ਦਾ ਕੱਕਰ ਸਿਰ ਉੱਤੇ, ਕਹਿਰਾਂ ਦਾ ਕੱਕਰ ਸਿਰ ਉੱਤੇ ਸੀ ਜੰਗਲ ਮਾਛੀ ਵਾੜੇ ਪਿਆ। ਕੋਈ ਤੇਰੇ ਬਿਨ ਨਹੀਂ ਹੋ ਸਕਦਾ, ਜੋ ਤਣ ਤੇ ਕਸ਼ਟ ਸਹਾਰੇ ਪਿਆ।
ਰੱਖ ਢੀਮ ਸਰਾਣਾ ਲੇਟ ਗਿਆ, ਕਿਆ ਤੇਰਾ ਸ਼ੁਕਰ ਮਨਾਵਾਂ ਮੈਂ। ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਓ ਐਸੀ ਕੁਰਬਾਨੀ ਜੱਗ ਉੱਤੇ, ਐਸੀ ਕੁਰਬਾਨੀ ਜੱਗ ਉੱਤੇ ਕੋਈ ਹੋਰ ਨਹੀਂ ਕਰ ਵਿਖਾ ਸਕਦਾ। ਥਾਂ ਇੱਟਾਂ ਦੀ ਸਿਰ ਪੁੱਤਰਾਂ ਦੇ ਨਹੀਂ ਨੀਹਾਂ ਵਿੱਚ ਚਣਵਾ ਸਕਦਾ।
ਧੰਨ ਤੇਰਾ ਜਿਗਰਾ ਸਤਿਗੁਰੂ ਜੀ, ਕਿਸੇ ਹੋਰ ਦਾ ਨਹੀਂ ਤਕਾਵਾਂ ਮੈਂ। ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਓ ਨਾ ਐਸਾ ਸੰਤ ਸਿਪਾਹੀ ਕੋਈ, ਨਾ ਐਸਾ ਸੰਤ ਸਿਪਾਹੀ ਕੋਈ, ਨਾ ਬ੍ਰਹਮ ਗਿਆਨੀ ਹੋਣਾ ਏ, ਨਾ ਤਪੀ ਤਪੀ ਸਰ ਤਿਆਗੀ ਕੋਈ, ਨਾ ਐਸਾ ਦਾਨੀ ਹੋਣਾ ਏ।
ਐਸੇ ਅਲਬੇਲੇ ਮਾਹੀ ਨੂੰ, ਐਸੇ ਅਲਬੇਲੇ ਮਾਹੀ ਨੂੰ ਲੱਖ ਵਾਰੀ ਸੀਸ ਝੁਕਾਵਾਂ ਮੈਂ। ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਓ ਹੀਰਾ ਸਿੰਘ ਚੰਨ ਅਤੇ ਪੰਜਾਬ ਦੀਆਂ ਸਕਿਆਂ ਭਾਈਆਂ ਨੂੰ ਕਰ ਕਿਰਪਾ ਚਰਨਾਂ ਵਿੱਚ ਰੱਖੀ, ਸਦਾ ਕਰਦੇ ਰਹਿਣ ਵਡਾਈਆਂ ਨੂੰ।
ਸਿਰ ਧਰ ਕੇ ਤੇਰੇ ਚਰਨਾਂ ਤੇ, ਸਿਰ ਧਰ ਕੇ ਤੇਰੇ ਚਰਨਾਂ ਤੇ ਪੰਜਾਬ ਕੈ ਮੁਕਤੀ ਪਾਵਾਂ ਮੈਂ।
ਓਏ ਮੇਰੀ ਲਾਜ ਸਭਾ ਵਿੱਚ ਰੱਖ ਦਾਤਾ, ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ।
ਜਸ ਸੰਗਤਾਂ ਦੇ ਵਿੱਚ ਗਾਵਾਂ ਮੈਂ। ਹੋ ਦੀਵਾਨ ਦੀ ਹਾਜ਼ਰੀ ਭਰਦੇ ਹੋਏ ਮਾਈ ਭਾਈ ਸਰਬੱਤ ਸਾਧ ਸੰਗਤ, ਸਭ ਤੋਂ ਪਹਿਲੇ ਜੋ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ ਹੈ, ਜੋੜੀਏ ਹੱਥ ਖਾਲਸਾ ਜੀ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਧੰਨਤਾ ਦੇ ਯੋਗ ਹੋ ਮਹਾਂਪੁਰਸ਼ ਸੰਤ ਬਾਬਾ ਪਰਮਜੋਤ ਸਿੰਘ ਜੀ, ਉਹਨਾਂ ਦਾ ਆਗਮਨ ਦਿਹਾੜਾ, ਉਹਨਾਂ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੀ ਖੁਸ਼ੀ ਦੇ ਨਾਲ ਮਨਾ ਰਹੇ ਹੋ। ਬੜੀ ਬਖਸ਼ਿਸ਼ ਉਹਨਾਂ ਤੇ, ਬੜੀ ਕਿਰਪਾ। ਜੋ ਵੀ ਸੰਗਤਾਂ ਆਉਂਦੀਆਂ ਨੇ ਸ਼ਰਧਾ ਭਾਵਨਾ ਦੇ ਨਾਲ, ਤੇ ਉਹ ਝੋਲੀਆਂ ਭਰ ਕੇ ਲੈ ਜਾਂਦੀਆਂ ਨੇ। ਜਦੋਂ ਮਹਾਂਪੁਰਸ਼ਾਂ ਦੇ ਦਰ ਤੇ ਕੋਈ ਵੀ ਮਨ ਨੀਵਾਂ ਕਰਕੇ ਆਉਂਦਾ ਨਾ, ਉਦੋਂ ਫਿਰ ਬਖਸ਼ਿਸ਼ ਹੁੰਦੀ ਹੈ, ਕਿਰਪਾ ਹੁੰਦੀ ਹੈ। ਸੋ ਆਓ, ਸਮਾਂ ਬਹੁਤਾ ਨਹੀਂ, ਬੜਾ ਸੀਮਤ ਜਿਹਾ ਸਮਾਂ ਹੈ। ਸੋ ਜਿੰਨਾ ਕੁ ਸਮਾਂ ਹੈ ਉਹ ਸਮੇਂ ਦੇ ਅੰਦਰ ਰਹਿ ਕੇ ਇੱਕ ਗੁਰ ਇਤਿਹਾਸ ਰਾਹੀਂ ਬੜੇ ਵੱਡੇ ਇਤਿਹਾਸ ਵਿੱਚੋਂ ਇੱਕ ਵੰਨਗੀ ਮਾਤਰ ਇੱਕ ਝਾਕੀ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਕਰਨਾ। ਸੋ ਆਓ, ਦੋ ਲਾਈਨਾਂ ਛੋਟੇ ਵੀਰ ਤੋਂ ਪਹਿਲਾਂ ਸ਼ੇਰ ਵਿੱਚ ਸੁਣ ਲਓ। ਮੇਰੇ ਗੁਰੂ ਦੀ ਸਿਫਤ ਨਾ ਲਿਖੀ ਜਾਵੇ। ਦੁਨੀਆ ਵਿੱਚ ਜਿੰਨੇ ਵੀ ਰੁੱਖ ਨੇ ਬੇਸ਼ੱਕ ਦੀ ਕਲਮ ਬਣ ਜਾਣ, ਅਰਸ਼ ਤੇ ਫਰਸ਼ ਕਾਗਜ਼ ਬਣ ਜਾਣ, ਸੱਤ ਸਮੁੰਦਰ ਸਿਆਹੀ ਹੋ ਜਾਣ, ਪਰ ਉਸ ਵਾਹਿਗੁਰੂ ਪੂਰੇ ਸਤਿਗੁਰੂ ਦੀ ਸਿਫਤ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਫਿਰ ਵੀ ਨਹੀਂ ਬਿਆਨ ਹੋ ਸਕਦੀ। ਸੁਣ ਲਈਏ ਦੋ ਲਾਈਨਾਂ, ਫਿਰ ਅੱਗੇ ਚੱਲਾਂਗੇ।
ਮੇਰੇ ਗੁਰੂ ਦੀ ਸਿਫਤ ਨਾ ਲਿਖੀ ਜਾਵੇ, ਮੇਰੇ ਗੁਰੂ ਦੀ ਸਿਫਤ ਨਾ ਲਿਖੀ ਜਾਵੇ, ਓਏ ਸੱਤਾਂ ਸਾਗਰਾਂ ਦੀ ਭਾਵੇਂ ਸ਼ਾਹੀ ਹੋਵੇ, ਬੇਸ਼ੱਕ ਅਰਸ਼ ਤੇ ਫਰਸ਼ ਬਣ ਜਾਣ ਕਾਗਜ਼, ਓਏ ਇਹਨਾਂ ਉੱਤੇ ਨਾ ਪੂਰੀ ਲਿਖਾਈ ਹੋਵੇ। ਮਾਤ ਲੋਕ ਵਿੱਚ ਦਿਸਣ ਦਰਖਤ ਜਿੰਨੇ ਹੋ, ਮਾਤ ਲੋਕ ਵਿੱਚ ਦਿਸਣ ਦਰਖਤ ਜਿੰਨੇ, ਓਏ ਭਾਵੇਂ ਸਭਨਾਂ ਦੀ ਕਲਮ ਬਣਾਈ ਹੋਵੇ। ਅਲਮਸਤ ਨਾ ਉਸ ਦੀ ਸਿਫਤ ਮੁੱਕੇ, ਉਹ ਜਿਹਦੀ ਗੁਰੂ ਨੇ ਸਿਫਤ ਕਰਾਈ ਹੋਵੇ।
ਸਿਰਫ ਲਗੂਣੀ ਜਿਹੀ ਕੋਸ਼ਿਸ਼ ਹੁੰਦੀ ਹੈ ਸਾਡੇ ਲੋਕਾਂ ਦੀ ਕਿ ਆਪਣੇ ਸਤਿਗੁਰੂ ਦੀ ਮਹਿਮਾ ਗਾਈਏ, ਬਾਕੀ ਕਹਿਣ ਕਥਨ ਤੋਂ ਬਾਹਰੀ ਗੱਲ। ਸੋ ਆਓ ਗੱਲ ਆਰੰਭ ਕਰਾਂ। ਬਠਿੰਡੇ ਜ਼ਿਲ੍ਹੇ ਵਿੱਚ ਭੁੱਚੋ ਮੰਡੀ ਹੈ, ਇਥੋਂ ਦਾ ਰਹਿਣ ਵਾਲਾ ਬਾਬਾ ਆਦਮ ਤੇ ਮਾਈ ਭੇਖਾਂ। ਜਾਇਦਾਦ ਬੜੀ ਹੈ, ਜ਼ਮੀਨ ਬੜੀ ਹੈ, ਮਾਇਆ ਦੇ ਅੰਬਾਰ ਲੱਗੇ ਨੇ, ਪਰ ਉਸ ਵਾਹਿਗੁਰੂ ਨੇ ਪੁੱਤਰ ਦੀ ਦਾਤ ਨਹੀਂ ਬਖਸ਼ੀ, ਧੀਆਂ ਪੁੱਤਰ ਨਹੀਂ ਬਖਸ਼ੇ। ਤੇ ਸਾਰੀ ਜਵਾਨੀ ਲੰਘ ਗਈ, ਬੁਢੇਪਾ ਆ ਗਿਆ, ਚਿੰਤਾ ਦੀ ਚਿਖਾ ਤੇ ਚੜ੍ਹੇ ਨੇ। ਜਦੋਂ ਬਾਬਾ ਆਦਮ ਦਿਲ ਛੱਡਦਾ ਹੈ, ਮਾਈ ਭੇਖਾਂ ਢਾਰਸ ਦਿੰਦੀ ਹੈ। ਜਦੋਂ ਮਾਈ ਭੇਖਾਂ ਦਿਲ ਛੱਡਦੀ ਹੈ ਤੇ ਬਾਬਾ ਆਦਮ ਦਿਲਾਸਾ ਦਿੰਦਾ, ਭਾਗਵਾਨੇ ਚਿੰਤਾ ਨਾ ਕਰ, ਉਹ ਵਾਹਿਗੁਰੂ ਮਿਹਰ ਕਰੇਗਾ। ਜਿੱਥੇ ਵੀ ਕੋਈ ਦੱਸ ਪਾਉਂਦਾ ਹੈ ਉਸ ਥਾਂ ਤੇ ਜਾਂਦੇ ਨੇ, ਪਰ ਗੱਲ ਬਣਦੀ ਨਹੀਂ। ਜਦੋਂ ਬੰਦਾ ਸਾਰਾ ਯਤਨ ਕਰ ਲਵੇ, ਬੜੀ ਮਿਹਨਤ ਕਰੇ ਤੇ ਸਫਲਤਾ ਨਾ ਮਿਲੇ, ਫਿਰ ਮਨੁੱਖ ਹਾਰ ਹੁੱਟ ਕੇ ਬਹਿ ਜਾਂਦਾ ਵੀ ਸਾਡੇ ਭਾਗ ਹੀ ਮਾੜੇ, ਹੁਣ ਯਤਨ ਤੇ ਸਾਰੇ ਕਰ ਲਏ ਨੇ ਪਰ ਗੱਲ ਤੇ ਨਹੀਂ ਨਾ ਬਣੀ। ਇਹ ਸੋਚਦੇ ਨੇ ਕਿ ਸਾਡੇ ਭਾਗਾਂ ਵਿੱਚ ਪੁੱਤਰ ਹੈ ਹੀ ਨਹੀਂ। ਆਪਣੇ ਘਰ ਵਿੱਚ ਬੈਠੇ ਚਿੰਤਾ ਦੀ ਚਿਖਾ ਤੇ ਚੜ੍ਹੇ ਬਾਬਾ ਆਦਮ ਤੇ ਮਾਈ ਭੇਖਾਂ, ਕੈਸੇ ਹਾਲਾਤ ਸਨ, ਇੱਕ ਦੂਜੇ ਨੂੰ ਕਿਵੇਂ ਦਿਲਾਸਾ ਦਿੰਦੇ ਨੇ। ਐਸੇ ਹਾਲਾਤਾਂ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਸਿੱਖ ਕਿਵੇਂ ਪਹੁੰਚੇਗਾ? ਔਰ ਜਿਵੇਂ ਬਾਬਾ ਆਦਮ ਤੇ ਮਾਈ ਭੇਖਾਂ ਆਪਣੇ ਘਰ ਵਿੱਚ ਬੈਠੇ ਵਿਚਾਰਾਂ ਕਰ ਰਹੇ ਸਨ, ਇਉਂ ਬੇਨਤੀ ਕੀਤੀ ਜਾ ਰਹੀ।
ਬੈਠਾ ਵਿੱਚ ਚਿੰਤਾ ਦੇ ਬਾਬਾ ਆਦਮ ਸੋਚ ਦ੍ਰਿੜਾਵੇ, ਕਿਸਮਤ ਵਿੱਚ ਪੁੱਤਰ ਨਹੀਂ ਤਾਈਓਂ ਢੋਅ ਨਾ ਰੱਬ ਟਿਕਾਵੇ।
ਉਹ ਵਿੱਚ ਫਿਕਰਾਂ ਸੋਗਾਂ ਦੇ ਜ਼ਿੰਦਗੀ ਕੱਟਦੀ ਨਿੱਤ ਦਿਹਾੜੇ, ਵਿੱਚ ਫਿਕਰਾਂ ਸੋਗਾਂ ਦੇ ਜ਼ਿੰਦੜੀ ਕੱਟਦੀ ਨਿੱਤ ਦਿਹਾੜੇ। ਪੁੱਤਰਾਂ ਬਿਨ ਸੌਂਦੇ ਨਾ ਸੁੰਦਰ ਕੋਠੀਆਂ ਮਹਿਲ ਮੁਨਾਰੇ।
ਉਹ ਰਿਆ ਪੂਜਦਾ ਧੌਂਕਲ ਨੂੰ ਗੋਗੇ ਪੀਰ ਦੇ ਤਾਈਂ ਮਨਾਉਂਦਾ ਸੀ, ਲਾਟਾਂ ਵਾਲੀ ਦੇ ਮੰਦਰੀ ਜਾ ਕੇ ਟਲ ਖੜਕਾਉਂਦਾ।
ਉਹ ਕਿਸੇ ਸੁਣੀਆ ਕੂਕਾ ਨਾ ਉੱਚੀ ਰੋ ਰੋ ਪਿਆ ਪੁਕਾਰੇ, ਪੁੱਤਰਾਂ ਬਿਨ ਸੌਂਦੇ ਨਾ ਸੁੰਦਰ ਕੋਠੀਆਂ ਮਹਿਲ ਮੁਨਾਰੇ।
ਉਹ ਰਿਆ ਸਾਧ ਫਕੀਰਾਂ ਦੇ ਤਰਲੇ ਨਿੱਤ ਦਿਹਾੜੀ ਪਾਉਂਦਾ, ਜਿੱਥੇ ਕੋਈ ਦੱਸ ਪਾਵੇ ਉੱਥੇ ਜਾ ਕੇ ਨੱਕ ਕਸਾਉਂਦਾ।
ਉਹ ਕੋਈ ਪੂਰੇ ਆਸਾਂ ਨਾ ਮਿਲਦੇ ਖਾਣ ਦੇ ਯਾਰ ਨੇ ਸਾਰੇ, ਪੁੱਤਰਾਂ ਬਿਨ ਸੌਂਦੇ ਨਾ ਸੁੰਦਰ ਕੋਠੀਆਂ ਮਹਿਲ ਮੁਨਾਰੇ।
ਉਹ ਇੱਕ ਉਮਰ ਵਡੇਰੀ ਸੀ, ਇੱਕ ਉਮਰ ਵਡੇਰੀ ਸੀ, ਦੂਜਾ ਚੌਰਾ ਵੱਡ ਵੱਡ ਖਾਵੇ। ਮੰਝ ਧਾਰ ਮੇ ਜ਼ਿੰਦਗੀ ਪਈ ਰੁੜਦੀ ਨਦੀ ਸੋਗਦੀ ਜਾਵੇ।
ਉਹ ਜ਼ਿੰਦਗੀ ਦੀ ਬੇੜੀ ਨੂੰ ਲਾਵੇ ਮਾਂਝੀ ਕੌਣ ਕਿਨਾਰੇ, ਪੁੱਤਰਾਂ ਬਿਨ ਸੌਂਦੇ ਨਾ ਸੁੰਦਰ ਕੋਠੀਆਂ ਮਹਿਲ ਮੁਨਾਰੇ।
ਉਹ ਪੁੱਤਾਂ ਬਿਨ ਮਾਪਿਆਂ ਦੇ ਨਹੀਂ ਜੇ ਠੰਡ ਕਾਲਜੇ ਪੈਂਦੀ, ਇਹ ਦਾਤ ਅਮੁੱਲੀ ਹੈ ਇਸ ਬਿਨ ਸਾਜ ਨਾ ਜਗ ਤੇ ਰਹਿੰਦੀ।
ਉਹ ਪੁੱਤ ਮਿੱਠੜੇ ਮੇਵੇ ਨੇ ਨਹੀਂ ਜੇ ਮਿਲਦੇ ਗਲੀ ਬੁਜਾਰੇ, ਪੁੱਤਰਾਂ ਬਿਨ ਸੌਂਦੇ ਨਾ ਸੁੰਦਰ ਕੋਠੀਆਂ ਮਹਿਲ ਮੁਨਾਰੇ।
ਉਹ ਜਦ ਬੁੱਢੇ ਮਾਪਿਆਂ ਦੇ ਨੇ ਹੱਥ ਪੈਰ ਨਾ ਉੱਕੇ ਚੱਲਦੇ, ਇਹ ਸਰਵਣ ਬਣ ਕੇ ਤੇ ਵੈਂਗੀ ਫੜ ਕੇ ਨਾਲੇ ਚੱਲਦੇ।
ਉਹ ਪੁੱਤ ਚੰਗੇ ਉਹਨਾਂ ਦੇ ਜਿੰਨਾ ਕੀਤੇ ਜਗ ਉਪਕਾਰੇ, ਪੁੱਤਰਾਂ ਬਿਨ ਸੌਂਦੇ ਨਾ ਸੁੰਦਰ ਕੋਠੀਆਂ ਮਹਿਲ ਮੁਨਾਰੇ।
ਅਸੀਂ ਬਾਬਾ ਆਦਮ ਤੇ ਉਸ ਦੀ ਪਤਨੀ ਮਾਈ ਭੇਖਾਂ, ਆਖਣ ਇੱਕ ਦੂਜੇ ਨੂੰ ਸਾਡੇ ਪੁੱਤ ਨਹੀਂ ਵਿੱਚ ਲੇਖਾਂ।
ਉਹ ਹੈ ਪਿਛਲੇ ਜਨਮਾਂ ਦੇ ਕੀਤੇ ਕਰਮ ਅਸਾਂ ਨੇ ਮਾੜੇ, ਪੁੱਤਰਾਂ ਬਿਨ ਸੌਂਦੇ ਨਾ ਸੁੰਦਰ ਕੋਠੀਆਂ ਮਹਿਲ ਮੁਨਾਰੇ।
ਆ ਮਾਲਕ ਦੇ ਰੰਗਾਂ ਦਾ, ਓਏ ਮਾਲਕ ਦੇ ਰੰਗਾਂ ਦਾ ਕਿਸੇ ਨੇ ਭੇਦ ਪੰਜਾਬ ਨਹੀਂ ਪਾਇਆ। ਸਿੱਖ ਰਾਮਦਾਸ ਗੁਰ ਦਾ ਜਿਸ ਨੇ ਆ ਕੇ ਇਉਂ ਸੁਣਾਇਆ।
ਉਹ ਚੱਲੋ ਕਰ ਸਤਿਗੁਰ ਦੇ ਜਿਹੜਾ ਮੇਖ ਰੇਖ ਵਿੱਚ ਮਾਰੇ, ਜਿਹੜਾ ਮੇਖ
ਉਹ ਜਿਹੜਾ ਮੇਖ ਰੇਖ ਵਿੱਚ ਮਾਰੇ, ਪੁੱਤਰਾਂ ਮਿਣ ਸੌਂਦੇ ਨਾ ਸੁੰਦਰ ਕੋਠੀਆਂ ਮਹਿਲ ਮਨਾਰੇ।
ਸੁੰਦਰ ਕੋਠੀਆਂ ਮਹਿਲ ਮੁਨਾਰੇ।
ਆਪਣੇ ਘਰ ਵਿੱਚ ਬੜੇ ਉਦਾਸ ਸਨ, ਚਿਹਰੇ ਤੇ ਖੇੜਾ ਨਹੀਂ, ਬੜੀ ਉਦਾਸੀ ਹੈ। ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਸਿੱਖ ਸਿੱਖੀ ਦਾ ਪ੍ਰਚਾਰ ਕਰਦਾ ਕਰਦਾ ਜਾਂ ਬਾਬੇ ਆਦਮ ਦੇ ਘਰ ਆਇਆ, ਉਹਨੇ ਹਾਲਾਤ ਤੱਕ ਆਖਿਆ, ਬਾਬਾ ਕੀ ਗੱਲ, ਘਰ ਵਿੱਚ ਮਾਇਆ ਦੇ ਤੇ ਅੰਬਾਰ ਲੱਗੇ ਨੇ, ਪਰ ਤੁਹਾਡੇ ਚਿਹਰੇ ਤੇ ਕੋਈ ਖੇੜਾ ਨਹੀਂ, ਖੁਸ਼ੀ ਨਹੀਂ। ਉਹਨੇ ਆਖਿਆ, ਸਿੱਖਾ ਕੀ ਪੁੱਛਦਾ ਹੈ, ਸਾਰੀ ਜ਼ਿੰਦਗੀ ਸਾਡੀ ਤੇ ਦਾਅ ਤੇ ਲੱਗ ਗਈ, ਘਰ ਵਿੱਚ ਔਲਾਦ ਨਹੀਂ ਹੋਈ, ਨਾ ਧੀ ਪਰਮੇਸ਼ਰ ਨੇ ਦਿੱਤੀ ਹੈ, ਨਾ ਪੁੱਤਰ ਦਿੱਤਾ। ਹੁਣ ਮਨ ਵਿੱਚ ਇੱਕੋ ਹੀ ਆਸ ਹੈ ਕਿ ਸਤਿਗੁਰੂ ਬਖਸ਼ਿਸ਼ ਕਰੇ, ਸਾਡੇ ਘਰ ਪੁੱਤ ਹੋਵੇ ਤੇ ਸੰਸਾਰ ਤੇ ਸਾਡਾ ਵੀ ਨਾਂ ਰਹਿ ਜੇ, ਘਰ ਦਾ ਮਾਲਕ ਆ ਜੇ। ਉਹਨੇ ਆਖਿਆ, ਬਸ ਇੰਨੀ ਕੋਈ ਗੱਲ? ਉਹਨੇ ਆਖਿਆ, ਤੇਰੇ ਵਾਸਤੇ ਛੋਟੀ ਗੱਲ ਹੈ, ਸਾਡੀ ਸਾਰੀ ਜ਼ਿੰਦਗੀ ਟੱਪ ਗਈ ਹੈ ਤੇ ਸਾਡੀ ਤੇ ਸਾਰੀ ਉਮੀਦ ਹੀ ਮੁੱਕ ਗਈ ਹੈ, ਜਿੱਥੇ ਵੀ ਕਿਸੇ ਨੇ ਦੱਸਿਆ ਉੱਥੇ ਹੀ ਗਏ ਹਾਂ। ਉਹਨੇ ਆਖਿਆ, ਫਿਰ ਹੁਣ ਉਮੀਦ ਨਹੀਂ ਟੁੱਟਦੀ, ਚੱਲੋ ਮੇਰੇ ਨਾਲ। ਧੰਨ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚੌਥੀ ਪਾਤਸ਼ਾਹੀ ਰੇਖ ਵਿੱਚ ਮੇਖ ਮਾਰਨਗੇ। ਗੁਰੂ ਰਾਮਦਾਸ ਮਹਾਰਾਜ ਜੀ ਕੌਣ ਨੇ? ਮਾਈ ਭੇਖਾਂ ਤੇ ਬਾਬਾ ਆਦਮ ਇਸ ਤੋਂ ਪਹਿਲਾਂ ਇਹਨਾਂ ਨੇ ਦਰਸ਼ਨ ਨਹੀਂ ਕੀਤੇ। ਸਿੱਖ ਸਿਫਤ ਕਰਕੇ ਦੱਸਦਾ ਹੈ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦੀ। ਆਖਿਆ, ਚਿੰਤਾ ਨਾ ਕਰੋ, ਦਿਲ ਨਾ ਛੱਡੋ, ਉਹ ਸੁੱਕੀਆਂ ਵੇਲਾਂ ਹਰੀਆਂ ਕਰ ਦਿੰਦਾ ਮੇਰਾ ਮਾਲਕ, ਚਲੋ ਤੇ ਸਹੀ ਮੇਰੇ ਨਾਲ ਇੱਕ ਵਾਰ। ਜਿਵੇਂ ਸਿਫਤ ਕਰਦਾ ਹੈ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦੀ, ਬਾਬਾ ਆਦਮ ਤੇ ਮਾਈ ਭੇਖਾਂ ਸੁਣ ਰਹੇ ਸਨ, ਇਹੋ ਬੇਨਤੀ ਕੀਤੀ ਜਾ ਰਹੀ।
ਏ ਜੀ ਸਿੱਖ ਸਰਦਾਲੂ ਆਣ ਕੇ ਇਹ ਆਖ ਸੁਣਾਉਂਦਾ, ਸੁੱਕੀਆਂ ਵੇਲਾਂ ਤਾਈਂ ਜੇ ਗੁਰੂ ਭਾਗ ਲਗਾਉਂਦਾ।
ਕੀ ਦੱਸਾਂ ਸਿਫਤਾਂ ਉਸ ਦੀਆਂ, ਇਹ ਝੂਠ ਨਹੀਂ ਬਾਤਾਂ, ਰਾਮਦਾਸ ਗੁਰੂ ਵੰਡਦੇ ਨੇ ਸਭ ਨੂੰ ਦਾਤਾਂ।
ਉਹ ਤੇਰਾ ਨੂਰੋ ਨੂਰ ਹੈ ਤੇ ਰੂਪ ਇਲਾਹੀ, ਦੁਨੀਆ ਦੇ ਵਿੱਚ ਸੱਚ ਦੀ ਇਹ ਜੋਤ ਹੈ ਆਈ।
ਉਹ ਜਿੱਥੇ ਬਰਸਣ ਸਦਾਈ ਮੇਰਾ ਬਰਸਾਤਾਂ, ਰਾਮਦਾਸ ਗੁਰੂ ਵੰਡਦੇ ਨੇ ਸਭ ਨੂੰ ਦਾਤਾਂ।
ਉਹ ਫੇਰੇ ਪਾਉਣ ਬਹਾਰੀਆਂ ਭਰੇ ਇੰਦਰ ਪਾਣੀ, ਮਹਿਮਾ ਸੱਚੇ ਸਾਹਿਬ ਦੀ ਨਾ ਜਾਏ ਜਾਣੀ।
ਉਹ ਲక్ష్ਮੀ ਚਸਦੀ ਚਰਨ ਹੈ ਰਹਿੰਦੀ ਦਿਨ ਰਾਤਾਂ, ਰਾਮਦਾਸ ਗੁਰੂ ਵੰਡਦੇ ਨੇ ਸਭ ਨੂੰ ਦਾਤਾਂ।
ਉਹ ਸੋਢੀ ਬੰਸ ਦਾ ਚੰਨ ਹੈ ਇਹ ਰੂਪ ਨਿਆਰਾ, ਝੁਲਦਾ ਛਤਰ ਨਰੰਜਣੀ ਹੈ ਸਿਰ ਤੇ ਪਿਆਰਾ।
ਉਹ ਹੈ ਮੂਰਤ ਪੁਰਖ ਅਕਾਲ ਦੀ, ਹੈ ਮੂਰਤ ਪੁਰਖ ਅਕਾਲ ਦੀ, ਸਭ ਜਾਣੇ ਬਾਤਾਂ, ਰਾਮਦਾਸ ਗੁਰੂ ਵੰਡਦੇ ਨੇ ਸਭ ਨੂੰ ਦਾਤਾਂ।
ਉਹ ਦਿੰਦੇ ਮਾਨ ਨਿਮਾਣਿਆ, ਕਹਿੰਦਾ ਦਿੰਦੇ ਮਾਨ ਨਿਮਾਣਿਆ, ਜੋ ਦਰ ਤੇ ਆਵੇ ਚਾਰ ਪਦਾਰਥ ਗੁਰਾਂ।
ਦੇ ਦਰਸ਼ਨ ਕਰ ਪਾਵੇ।
ਓ ਵੇੜੇ ਖੁਸ਼ੀਆਂ ਆਉਂਦੀਆਂ, ਕੱਟ ਗਮ ਦੀਆਂ ਰਾਤਾਂ, ਰਾਮਦਾਸ ਗੁਰੂ ਵੰਡਦੇ ਨੇ ਸਭ ਨੂੰ ਦਾਤਾਂ।
ਓ ਧਾਰ ਕੇ ਜਾਮਾ ਆਪ ਹੈ, ਧਾਰ ਕੇ ਜਾਮਾ ਆਪ ਹੈ ਪਰਮੇਸ਼ਰ ਆਇਆ, ਚੌਂ ਵਰਨਾਂ ਨੂੰ ਜਿਸ ਨੇ ਹੈ ਗਲ ਨਾਲ ਲਾਇਆ।
ਸਭ ਨੂੰ ਕੋਲ ਬਿਠਾਵਦੇ ਨਾ ਸਮਝਣ ਜਾਤਾਂ, ਰਾਮਦਾਸ ਗੁਰੂ ਵੰਡਦੇ ਨੇ ਸਭ ਨੂੰ ਦਾਤਾਂ।
ਓ ਬਣਿਆ ਸਦਾ ਬੈਕੁੰਠ ਹੈ ਸਤਿਗੁਰੂ ਦਵਾਰਾ, ਬੈਠਾ ਤਖਤ ਸੁਹਾਵਦਾ ਸੋਭਾ ਪਾਵੰਦਾ ਗੁਰ ਸਤਿਗੁਰ ਪਿਆਰਾ।
ਓ ਸੱਚ ਦਾ ਸੂਰਜ ਚੜ੍ਹ ਗਿਆ, ਗਈਆਂ ਕਾਲੀਆਂ ਰਾਤਾਂ, ਰਾਮਦਾਸ ਗੁਰੂ ਵੰਡਦੇ ਨੇ ਸਭ ਨੂੰ ਦਾਤਾਂ।
ਓ ਬਾਬੇ ਆਦਮ ਆਖਿਆ, ਬਾਬੇ ਆਦਮ ਆਖਿਆ, ਧੰਨ ਗੁਰੂ ਪਿਆਰੇ, ਲੈ ਚੱਲ ਸ਼ਰਨਾਗ ਹਮਾਰੇ।
ਓ ਲੈ ਚੱਲਿਆ ਸਿੱਖ Punjab Singh ਕਰ ਗੁਰ ਕੀਆਂ ਬਾਤਾਂ,
ਰਾਮਦਾਸ ਗੁਰੂ ਵੰਡਦੇ ਨੇ ਸਭ ਨੂੰ
ਦਾਤਾਂ। ਦਿੱਤਾ ਹੋਇਆ ਸਮਾਂ ਸਮਾਪਤ। ਇਤਿਹਾਸ ਕਾਫੀ ਲੰਬਾ ਹੈ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ। ਬੇਅੰਤ ਗੁਰੂ ਕੀਆਂ ਸੰਗਤਾਂ ਵੱਲੋਂ ਇਤਿਹਾਸ ਭੇਟ ਮਾਇਆ ਆਈ ਹੈ। ਮਹਾਂਪੁਰਸ਼ ਸੰਤ ਬਾਬਾ ਮੁਖਤਿਆਰ ਸਿੰਘ ਜੀ, ਬਾਬਾ ਪਰਮਜੋਤ ਸਿੰਘ ਦੇ ਪਿਤਾ, ਬੜੀ ਬਖਸ਼ਿਸ਼ ਹੈ ਉਹਨਾਂ ਤੇ, ਬੜੀ ਕਿਰਪਾ ਹੈ ਸਤਿਗੁਰਾਂ ਦੀ। ਸਤਿਗੁਰ ਬਖਸ਼ਿਸ਼ ਕਰੇ, ਉਹ ਇਸੇ ਤਰ੍ਹਾਂ ਸਿੱਖ ਕੌਮ ਦੀ ਸੇਵਾ, ਸਾਧ ਸੰਗਤ ਦੀ ਸੇਵਾ ਇਸੇ ਤਰ੍ਹਾਂ ਨਿਭਾਉਂਦੇ ਰਹਿਣ, ਕਰਦੇ ਰਹਿਣ। ਮਹਾਰਾਜ ਉਹਨਾਂ ਦੇ ਸਿਰ ਤੇ ਹੱਥ ਰੱਖੇ ਔਰ ਸਾਰਾ ਪਰਿਵਾਰ ਹੀ, ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਮੇਰੀਆਂ ਭੈਣਾਂ ਮਾਤਾਵਾਂ ਵੀ ਬੜੇ ਸ਼ਰਧਾ ਭਾਵਨਾ ਦੇ ਨਾਲ ਉਹ ਸੰਗਤ ਦੀ ਸੇਵਾ ਕਰਦੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਤੰਦਰੁਸਤ ਬਖਸ਼ਣ। ਸੋ ਦਿੱਤਾ ਹੋਇਆ ਸਮਾਂ ਸਮਾਪਤ। ਦਾਸ ਭਾਈ Punjab Singh Punjab, ਛੋਟੇ ਵੀਰ ਭਾਈ ਹੀਰਾ ਸਿੰਘ ਹੀਰਾ, ਪਿੰਡ ਸੰਤ ਨਗਰ, ਜ਼ਿਲ੍ਹਾ ਸਰਸਾ। ਹੋਈਆਂ ਭੁੱਲਾਂ ਦੀ ਮੁਆਫੀ ਦਿਓ, ਪਿਆਰ ਦਾ ਸਬੂਤ ਖਾਲਸਾ ਜੀ। ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ।